ਨਸ਼ਿਆਂ ਦੇ ਖਿਲਾਫ ਤੇ ਓਵਰਆਲ ਕ੍ਰਾਈਮ ਦੇ ਖਿਲਾਫ, ਤੇ ਜਿੱਦਾਂ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਜਿਹੜੀ ਸਾਡੀ ਪੁਲਿਸ ਹੈ, ਉਹਦੀ ਵੀ ਟੌਪ ਪ੍ਰਾਇਓਰਟੀ ਹੈ zero tolerance against any type of crime। ਉਸੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਕੱਲ੍ਹ ਵੀ ਅਸੀਂ ਨਾਕਾਬੰਦੀ ਕੀਤੀ ਸੀ ਤੇ ਕਈ ਜਿਹੜੀ ਮੀਡੀਆ ਦੇ ਸੱਜਣ ਸੀਗੇ, ਉਹਨਾਂ ਨਾਲ ਵਾਰਤਾਲਾਪ ਵੀ ਕੀਤੀ ਸੀ। ਉਸੀ ਲੜੀ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ, ਅੱਜ ਨਿਊ ਇਅਰ ਈਵ ਹੈ, ਇਹਦੇ ਸੈਲੀਬ੍ਰੇਸ਼ਨ ਦੀ ਆੜ ਦੇ ਵਿੱਚ ਕਈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਦਾਰੂ ਪੀ ਕੇ ਗੱਡੀ ਚਲਾਉਣਾ, ਓਵਰ ਸਪੀਡਿੰਗ ਕਰਨਾ, ਹੁੱਲੜਬਾਜ਼ੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ, ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਤੇ ਨਿਗਾਹ ਰੱਖਣ ਦੇ ਲਈ, ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰੀਵੈਂਸ਼ਨ ਦੇ ਲਈ ਸਾਡੇ ਸਾਰੇ ਅਫਸਰਾਂ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ। ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ। ਹੁਣ ਤੱਕ ਕਰੀਬ 18 ਜਿਹੜੇ ਹੈਗੇ ਆ ਚਲਾਨ ਡਰਿੰਕ ਐਂਡ ਡਰਾਈਵਿੰਗ ਦੇ ਕੀਤੇ ਜਾ ਚੁੱਕੇ ਆ ਤੇ 12 ਜਿਹੜੀ ਹੈਗੀ ਆ ਮੋਟਰਸਾਈਕਲ ਹੈ ਹੁਣ ਤੱਕ ਇੰਪਾਊਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ। ਪਾਰਟਿਕੂਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ, ਜਿਹੜੇ ਨਾਕੇ ਅਸੀਂ ਬੜੇ ਸਟ੍ਰੈਟੇਜਿਕਲੀ ਨਾਕੇ ਪਲੇਸ ਕੀਤੇ ਹੈ। ਜਿਵੇਂ ਅਸੀਂ ਨਾਕਾ ਜਿਵੇਂ ਬੜਾਲੀ ਥਾਣੇ ਦੇ ਮੂਹਰੇ, ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਡੀ ਵਾਲੀ ਸਾਈਡ, ਇਧਰ ਜਿਹੜੇ ਹੈਗੇ ਆ ਰਾਜਾ ਢਾਬੇ ਦੇ ਨਾਲ। ਤੇ ਇਹ ਜਿਹੜੇ ਨਾਕੇ ਨੇ, ਇਹ ਸ਼ਿਫਟਿੰਗ ਨਾਕੇ ਨੇ, ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ।